ਭਾਊ ਸਤਿ ਸ੍ਰੀ ਅਕਾਲ। ਭਾਊ, 1961 ਚ ਇੱਕ ਵਾਰੀ ਦੁਨੀਆ ਤਹਿਸ ਨਹਿਸ ਹੋ ਚੱਲੀ ਸੀ, ਪਰ ਇੱਕ ਬੰਦਾ ਬਚਾ ਗਿਆ। ਤਿੰਨ ਬੰਦੇ ਅੱਗ ਲਾਉਣ ਵਾਲੇ ਸੀ, ਉਹ ਵੀ ਰਾਜਨੇਤਾ ਸੀ, ਤੇ ਇੱਕ ਬਚਾਉਣ ਵਾਲਾ ਸੀ। ਇੱਕ ਗੱਲ ਪੱਕੀ ਜੇ, ਇਤਿਹਾਸ ਭਾਵੇਂ ਅੱਜ ਤੋਂ 500 ਸਾਲ ਪਹਿਲਾਂ ਦਾ ਲਿਖਿਆ, ਉਹਦੇ ਵਿੱਚ ਜੋ ਜੋ ਗੱਲਾਂ ਆਈਆਂ, ਜਿਨ੍ਹਾਂ ਤੇ ਮਨੁੱਖਤਾ ਨੂੰ ਬਚਾਇਆ ਜਿਹੜੇ ਲੋਕਾਂ ਨੇ, ਲੀਡਰਾਂ ਨੇ, ਉਹਨਾਂ ਦੇ ਅੱਜ ਵੀ ਨਾਮ ਜਿਹੜੇ ਸੂਰਜ ਵਾਂਗੂੰ ਚਮਕਦੇ, ਤੇ ਜਿਨ੍ਹਾਂ ਨੇ ਮਨੁੱਖਤਾ ਦੀ ਤਬਾਹੀ ਚਾਹੀ ਆ, ਉਹਨਾਂ ਨੂੰ ਅੱਜ ਵੀ ਲਾਹਨਤਾਂ ਹੀ ਮਿਲਦੀਆਂ। ਗੱਲ ਹੈਗੀ ਕਿਊਬਾ ਦੀ। ਕਿਊਬਾ ਜਿਹੜਾ ਨਾ, ਉਹਨੂੰ ਅਮਰੀਕਾ ਦੀ ਪਤਲੂਨ ਭਾਵ ਪਜਾਮਾ ਵੀ ਕਿਹਾ ਜਾਂਦਾ। ਹੁਣ ਬੰਦੇ ਦਾ ਪਜਾਮਾ ਤੁਸੀਂ ਸਮਝਦੇ ਆ, ਜੇ ਇੱਥੇ ਬੰਬ ਲਾ ਦਈਏ ਤੇ ਦੂਜਾ ਸਰੀਰ ਕਿੱਦਾਂ ਬਚ ਜੂਗਾ? ਗੱਲ ਕੀ ਹੋਈ ਕਿ ਕਿਊਬਾ ਜਿਹੜੀ ਇੱਕ ਅਮਰੀਕਾ ਦੀ ਕੋਈ ਪਹਿਲਾਂ ਬਸਤੀ ਹੁੰਦੀ ਸੀ, ਅਮਰੀਕਾ ਦੇ ਹੱਥ ਠੋਕੇ ਉੱਥੇ ਰਾਜ ਕਰਦੇ ਹੁੰਦੇ ਸੀ। ਗੱਲਾਂ ਆਈਆਂ ਬਰਲਿਨ ਤੋਂ ਸ਼ੁਰੂ ਹੋਈਆਂ, ਜਿਹੜੀਆਂ ਆਪਾਂ ਵਿਸ਼ਵ ਯੁੱਧ ਦੀਆਂ ਕਰਦੇ ਹੀ ਰਹਿੰਦੇ ਆਂ। ਬਰਲਿਨ ਨੂੰ ਦੋ ਭਾਗਾਂ 'ਚ ਵੰਡਤਾ ਸੀ, ਇੱਕ ਤੇ ਸੋਵੀਅਤ ਸੰਘ ਦਾ ਕਬਜ਼ਾ ਸੀ ਤੇ ਇੱਕ ਬੰਨੇ ਪੱਛਮੀ ਤਾਕਤਾਂ ਦਾ। ਕਹਿੰਦੇ ਹੁੰਦੇ ਨਾ, ਤੁਸੀਂ ਸੁਣਿਆ ਹੋਣਾ, ਬਰਲਿਨ 'ਚ ਕੰਧ ਕੱਢਤੀ ਸੀ, ਬਰਲਿਨ 'ਚ ਕੰਧ ਕੱਢਤੀ ਸੀ ਇੱਕ ਵਾਰੀ। ਅੱਛਾ ਭਾਊ, ਕੀ ਹੁੰਦਾ? ਹਾਂਜੀ ਦੋਸਤੋ, ਜਦੋਂ ਬਰਲਿਨ ਤੇ ਕਬਜ਼ਾ ਆਇਆ ਸੀ ਨਾ, ਤੇ ਲਾਲ ਸੈਨਾ 25 ਲੱਖ ਬੰਦਾ ਪਹਿਲਾਂ ਵੜ ਗਿਆ ਸੀ ਬਰਲਿਨ 'ਚ ਜਾ ਕੇ। ਹੁਣ ਜਿਹੜੇ ਪਾਸੇ ਬਰਲਿਨ ਤੇ ਕਬਜ਼ਾ ਰਸ਼ੀਆ ਦਾ ਸੀ, ਸੋਵੀਅਤ ਸੰਘ ਸੀ ਉਦੋਂ, ਉਹ ਹੁਣ ਕਮਿਊਨਿਜ਼ਮ, ਜਿਹਨੂੰ ਕਮਿਊਨਿਸਟ ਵਿਚਾਰਧਾਰਾ ਨੇ, ਉਹ ਫੈਲਾ ਰਹੇ ਸੀ, ਤੇ ਉਰਲੇ ਬੰਨੇ ਪੱਛਮੀ ਤਾਕਤਾਂ ਸੀ, ਵੈਸਟ ਤੇ ਈਸਟ ਮੰਨ ਲਓ। ਉਹ ਲੋਕ ਭੱਜ ਕੇ ਤੇ ਆਉਂਦੀ ਇੱਧਰ ਆ ਜਾਂਦੇ, ਤਾਂ ਹੀ ਬਰਲਿਨ ਦੀ ਕੰਧ ਕੱਢੀ ਗਈ ਸੀ। ਵਿਆਨਾ ਦੇ ਵਿੱਚ ਇੱਕ ਵਾਰੀ, ਉਦੋਂ ਸੋਵੀਅਤ ਸੰਘ ਦਾ ਰਾਸ਼ਟਰਪਤੀ ਸੀ ਖਰੁਸ਼ਚੋਵ। ਥੋੜ੍ਹਾ ਜਿਹਾ ਨਾਂ ਲੈਣ 'ਚ ਮੈਨੂੰ ਪ੍ਰੋਬਲਮ ਹੋ ਜਾਂਦੀ ਆ, ਖਰੁਸ਼ਚੋਵ, ਬਾਕੀ ਤੁਹਾਨੂੰ ਪਤਾ ਲੱਗ ਹੀ ਜਾਣਾ। ਇੱਧਰ ਜੌਨ ਕੈਨੇਡੀ ਸੀ ਅਮਰੀਕਾ ਦਾ, ਤੇ ਦੋਨੇ ਹੀ ਤਕੜੀਆਂ ਸੰਸਾਰ ਤੇ ਤਾਕਤਾਂ ਸੀ। ਵਿਆਨਾ 'ਚ ਇਹਨਾਂ ਦੀ ਇੱਕ ਮੀਟਿੰਗ ਹੋਈ ਇਸੇ ਮਸਲੇ ਤੇ। ਇਹਨਾਂ ਨੇ, ਕੈਨੇਡੀ ਨੂੰ ਸੋਵੀਅਤ ਸੰਘ ਨੇ ਕਿਹਾ ਕਿ ਤੁਸੀਂ ਭਾਈ ਉੱਥੋਂ ਨਿਕਲ ਜਾਓ ਵੈਸਟ ਬਰਲਿਨ 'ਚੋਂ, ਕਿਉਂਕਿ ਸਾਡਾ ਕਮਿਊਨਿਜ਼ਮ ਜਿਹੜਾ ਇਹ ਵਿਚਾਰਧਾਰਾ ਫੈਲ ਨਹੀਂ ਰਹੀ ਤੁਹਾਡਾ ਕਰਕੇ। ਕੈਨੇਡੀ ਨੇ ਜਵਾਬ ਦੇ ਦਿੱਤਾ। ਵੇਖੋ ਦੋਸਤੋ, ਜਦੋਂ ਤੇ ਹਿਟਲਰ ਨੂੰ ਮਾਰਨਾ ਸੀ ਉਦੋਂ ਸਾਰੇ ਇਕੱਠੇ, ਤੇ ਜਦੋਂ ਇਹਨਾਂ ਨੇ ਉੱਥੇ ਕਬਜ਼ਾ ਕਰ ਲਿਆ ਤੇ ਮੁੜ ਕੇ ਆਪਸ 'ਚ ਲੜਨ ਲੱਗ ਪਏ। ਅੱਛਾ, ਕੀ ਹੁੰਦਾ, ਕਿਊਬਾ ਪਰਮਾਣੂ ਯੁੱਧ ਕਿਉਂ ਹੋ ਜਾਣਾ ਸੀ, ਕਿਉਂ 61-62 'ਚ ਸਾਰੀ ਦੁਨੀਆ ਤਬਾਹ ਹੋ ਜਾਣੀ ਸੀ, ਗੱਲ ਆਪਾਂ ਇਹ ਕਰੀਏ। ਕਿਊਬਾ ਅਮਰੀਕਾ ਤੋਂ ਕੋਈ ਜ਼ਿਆਦਾ ਦੂਰ ਵੀ ਨਹੀਂ ਤੇ ਨੇੜੇ ਵੀ ਨਹੀਂ, ਮੰਨ ਲਓ। ਉੱਥੇ ਸੋਵੀਅਤ ਸੰਘ ਨੇ ਪਰਮਾਣੂ ਮਿਜ਼ਾਈਲਾਂ ਫਿੱਟ ਕਰਤੀਆਂ ਸੀ ਖੁਫੀਆ ਤੌਰ ਤੇ, ਤੇ ਅਮਰੀਕਾ ਦੇ ਗਲ 'ਚ ਆ ਗਿਆ ਸੀ।
ਜਿਵੇਂ ਪੰਜਾਬੀ 'ਚ ਕਹਿ ਦਿੰਦੇ, ਅਮਰੀਕਾ ਦਾ ਸਾਹ ਸੁੱਕਣੇ ਪਾ ਤਾ ਸੀ ਇੱਕ ਵਾਰ ਸੋਵੀਅਤ ਸੰਘ ਨੇ। ਗੱਲ ਇੱਥੋਂ ਤੁਰੀ ਕਿ ਤੁਰਕੀ ਦੇ ਵਿੱਚ ਅਮਰੀਕਾ ਨੇ 15 ਜੁਪੀਟਰ ਮਜ਼ਾਈਲਾਂ ਜਿਹੜੀਆਂ ਨਾ, ਉਹ ਫਿੱਟ ਕਰਤੀਆਂ, ਜਿਹੜੀਆਂ 10 ਮਿੰਟ 'ਚ ਮਾਸਕੋ ਜਾ ਸਕਦੀਆਂ ਸੀ। ਹੁਣ ਕੋਈ ਚਾਹੁੰਦਾ ਥੋੜ੍ਹੀ ਆ ਵੀ ਮੇਰੇ ਗਵਾਂਢ ਦੇਸ਼ 'ਚ ਪਰਮਾਣੂ ਮਜ਼ਾਈਲਾਂ ਫਿੱਟ ਕਰੇ, ਤੇ ਉਹਨਾਂ 'ਚ ਤਾਕਤ ਵੀ ਇੰਨੀ ਕਿ ਜਿਹੜੀਆਂ ਨਾਗਾਸਾਕੀ ਤੇ ਹੀਰੋਸ਼ੀਮਾ ਤੇ ਸੁੱਟੀਆਂ ਸੀ, ਉਦੋਂ 100 ਗੁਣਾ ਜ਼ਿਆਦਾ ਨੁਕਸਾਨ ਕਰਨ। ਹੁਣ ਸੋਵੀਅਤ ਸੰਘ ਕਿਹੜਾ ਛੋਟੀ ਮੋਟੀ ਚੀਜ਼ ਸੀ। ਉਹਨਾਂ ਨੇ ਅਮਰੀਕਾ ਤੋਂ ਇਹ ਬਦਲਾ ਲੈਣ ਲਈ ਖਰੁਸ਼ਚੋਵ ਨੇ ਚੋਰੀ ਛਿਪੇ ਮਾਲਵਾਹਕ ਜਹਾਜ਼ਾਂ 'ਚ ਕਿਊਬਾ 'ਚ ਪਰਮਾਣੂ ਮਜ਼ਾਈਲਾਂ ਘੱਲਤੀਆਂ। ਫਿਦੇਲ ਕਾਸਤਰੋ ਜਿਹੜਾ ਕਿਊਬਾ 'ਚ ਉਦੋਂ ਪ੍ਰਧਾਨ ਮੰਤਰੀ ਸੀ, ਇਹ ਵੀ ਕਮਿਊਨਿਸਟ ਵਿਚਾਰਧਾਰਾ ਨੂੰ ਫਾਲੋ ਕਰਦਾ ਸੀ ਤੇ ਸੋਵੀਅਤ ਸੰਘ ਦੇ ਨੇੜੇ ਸੀ। ਅਮਰੀਕਾ ਨਹੀਂ ਚਾਹੁੰਦਾ ਸੀ ਕਿ ਉਹਦੇ ਲਾਗੇ ਕੋਈ ਕਮਿਊਨਿਸਟ ਵਿਚਾਰਧਾਰਾ ਵਾਲਾ ਦੇਸ਼ ਹੋਵੇ, ਜਿਹੜਾ ਕੱਲ੍ਹ ਲਈ ਉਹਨਾਂ ਲਈ ਪਰੇਸ਼ਾਨੀ ਬਣੇ। ਉਹ ਉਹਦੀ ਸਰਕਾਰ ਗਿਰਾਉਣ ਲਈ, ਉਹਨੂੰ ਫਤਿਹ ਕਰਾਉਣ ਲਈ, ਆਪਾਂ ਕੁਝ ਗੱਲਾਂ ਕੋਡ ਵਰਡ 'ਚ ਕਹਿਣੀਆਂ ਵਾ, ਕਿਉਂਕਿ ਜੇ ਆਪਾਂ ਸਿੱਧੀਆਂ ਕਹੀਆਂ ਨਾ ਤੇ ਹੋ ਸਕਦਾ ਯੂਟਿਊਬ ਨਾ ਚੱਲਣ ਦੇਵੇ। ਇਹ ਗੱਲ ਤੁਸੀਂ ਮੰਨੋ, ਸਾਰੀ ਵੀਡੀਓ ਤੁਸੀਂ ਸੁਣਨੀ ਨਹੀਂ, ਲੰਮੀਆਂ ਯਾਰ ਕੋਈ ਵੀ ਨਹੀਂ ਸੁਣਦਾ, ਪਰ ਆਪਣੇ ਬੰਦਿਆਂ ਨੂੰ ਬਹੁਤ ਇਤਿਹਾਸ ਦੀ ਘੱਟ ਜਾਣਕਾਰੀ, ਮੈਨੂੰ ਵੀ ਜ਼ੀਰੋ ਸੀ, ਪਰ ਜੇ ਬੰਦਾ ਧਿਆਨ ਕਰ ਲੇ ਕਿ ਆਹ ਕੰਮ ਕਰਨਾ ਤੇ ਫਿਰ ਹੋ ਜਾਂਦਾ ਜੇ। ਹੁਣ ਮੈਂ ਧਿਆਨ ਕੀਤਾ ਤੇ ਮੈਨੂੰ ਆਪਣੇ ਆਪ ਹੀ ਸਾਰੀਆਂ ਗੱਲਾਂ ਘੁੰਮ ਕੇ ਮੇਰੇ ਅਗਾੜੀ ਆਈ ਜਾਂਦੀਆਂ। ਅੱਛਾ, ਸੋਵੀਅਤ ਸੰਘ ਨੇ ਕਿਊਬਾ 'ਚ ਕਰਤੀਆਂ ਕਿਉਂਕਿ ਫਿਦੇਲ ਕਾਸਤਰੋ ਉਹਨਾਂ ਦੀ ਹਾਮੀ ਭਰਦਾ ਸੀ ਤੇ ਫਿਦੇਲ ਕਾਸਤਰੋ ਦੀ ਸਰਕਾਰ ਅਮਰੀਕਾ ਡੇਗਣੀ ਚਾਹੁੰਦਾ ਸੀ। ਉਹ ਨਹੀਂ ਸੀ ਚਾਹੁੰਦੇ ਕਿ ਕਮਿਊਨਿਜ਼ਮ ਉਹਨਾਂ ਦੇ ਲਾਗੇ ਵਧੇ ਫੁੱਲੇ। ਤੇ ਫਿਦੇਲ ਕਾਸਤਰੋ ਨੂੰ ਆਸੇ-ਪਾਸੇ ਕਰਨ ਲਈ, ਹੁਣ ਤੁਸੀਂ ਸਮਝ ਗਏ ਆ, ਅਮਰੀਕਾ ਨੇ ਇੱਕ ਮੰਗੋਲ ਆਪਰੇਸ਼ਨ ਸ਼ੁਰੂ ਕੀਤਾ ਸੀ। ਆਪਦੀ CIA ਤੇ ਖੁਫੀਆ ਰੱਖਿਆ ਮੰਤਰਾਲੇ ਨੂੰ ਆਪਰੇਸ਼ਨ ਦਿੱਤਾ ਸੀ। ਉਹਦਾ ਮਤਲਬ ਸੀ ਕਿ ਉੱਥੋਂ ਦੇ ਲੋਕਾਂ 'ਚ ਪ੍ਰਾਪੋਗੰਡਾ ਫੈਲਾਉਣਾ ਤੇ ਫਿਦੇਲ ਕਾਸਤਰੋ ਨੂੰ ਕਿਸੇ ਤਰ੍ਹਾਂ ਵੀ ਕੋਈ ਵੀ ਹੀਲਾ ਵਰਤ ਕੇ ਤੇ ਪਾਸੇ ਕੀਤਾ ਜਾਵੇ। ਤੇ ਸੋਵੀਅਤ ਸੰਘ ਨੇ ਅਮਰੀਕਾ ਨੂੰ ਕਹਿ ਤਾ, ਜੇ ਤੂੰ ਕਿਊਬਾ ਤੇ ਹਮਲਾ ਕੀਤਾ ਤੇ ਅਸੀਂ ਵੀ ਤੇਰਾ ਢੁਕਵਾਂ ਉੱਤਰ ਦਿਆਂਗੇ। ਪਹਿਲਾ ਇੱਕ ਜਰਨੈਲ ਸੀ ਸੋਵੀਅਤ ਸੰਘ ਦਾ ਖਰੁਸ਼ਚੋਵ, ਜਿਹਨੇ ਅਮਰੀਕਾ ਨੂੰ ਤਰੇਲੀਆਂ ਲਿਆਤੀਆਂ ਸੀ। ਦੋਸਤੋ, ਉਹਨਾਂ ਦਿਨਾਂ 'ਚ ਅਮਰੀਕਾ ਦੇ ਜਹਾਜ਼ ਅਸਮਾਨ 'ਚ ਉੱਡਦਿਆਂ ਹੀ ਤੇਲ ਪਾਉਂਦੇ ਸੀ ਦੂਜੇ ਜਹਾਜ਼ਾਂ 'ਚ, ਜਿਹਦੇ 'ਚ ਮਜ਼ਾਈਲਾਂ ਲੱਦੀਆਂ ਹੁੰਦੀਆਂ ਸੀ। ਇੰਨੇ ਡਰ ਗਏ ਸੀ, ਉਹਨਾਂ ਨੂੰ ਇਹ ਨਹੀਂ ਸੀ ਕਿ ਕਿਹੜੇ ਵੇਲੇ ਬਟਨ ਨੱਪੇ ਜਾਣੇ ਆ ਤੇ ਯੁੱਧ ਸ਼ੁਰੂ ਹੋ ਜਾਣਾ। ਪਰ ਆਂਹਦੇ ਆ ਨਾ, ਜਿਹੜਾ ਜਾਨ ਕੈਨੇਡੀ ਆ ਨਾ, ਇਹਨੇ ਪਰਮਾਣੂ ਯੁੱਧ ਰੋਕਿਆ ਤੇ ਪਰ ਉਹਦੀ ਬਲੀ ਦਿੱਤੀ ਗਈ। ਉਹਦੇ ਯੁੱਧ ਰੋਕਣ ਦਾ ਉਹਨੂੰ ਖਮਿਆਜਾ ਇਹ ਮਿਲਿਆ ਕਿ ਉਹਨੂੰ ਸੰਸਾਰ ਤੋਂ ਛੁੱਟੀ ਹੋਣਾ ਪਿਆ। ਤਿੰਨ ਘਟਨਾਵਾਂ ਹੋਈਆਂ, ਸਾਰੀ ਵੀਡੀਓ ਤੁਸੀਂ ਸੁਣਨੀ ਨਹੀਂ, ਆਪਾਂ ਦੂਜਾ ਭਾਗ ਫੇਰ ਪਾ ਦਿਆਂਗੇ। ਉੱਧਰੋਂ ਮਾਸਕੋ ਦਾ ਸਫੀਰ ਤੇ ਉੱਧਰੋਂ ਅਮਰੀਕਾ ਦਾ ਸਫੀਰ ਮੀਟਿੰਗ ਕਰਨ ਡਏ ਆ ਯੁੱਧ ਰੋਕਣ ਦੀ, ਤੇ ਇੱਧਰੋਂ ਅਮਰੀਕਾ ਵਾਲੇ ਬੰਨਿਓਂ ਇੱਕ ਫੌਜੀ ਜਹਾਜ਼ ਉਡਾ ਕੇ ਤੇ ਮਾਸਕੋ ਲੈ ਗਿਆ।
ਉਹ ਵੇਖ, ਬਲਦੀ ਤੇ ਤੇਲ ਪਾਉਣ ਲੱਗਾ ਸੀ ਉਹ। ਪਰਮਾਣੂ ਮਿਜ਼ਾਈਲਾਂ ਇੱਕਦਮ ਐਕਟੀਵੇਟ ਹੋ ਗਈਆਂ, ਪਰ ਉਹ ਫੇਰ ਇੱਧਰ ਆ ਗਿਆ। ਉੱਧਰੋਂ ਕਿਊਬਾ ਦੇ ਵਿੱਚ ਅਮਰੀਕਾ ਦਾ ਇੱਕ ਪਾਇਲਟ ਜਹਾਜ਼ ਉਡਾਉਣ ਡਿਆ ਸੀ ਤੇ ਉਹਨੇ, ਖਰੁਸ਼ਚੋਵ ਨੇ ਹੁਕਮ ਦਿੱਤਾ ਸੀ ਕਿ ਜਹਾਜ਼ ਫੜਨਾ ਵਾ ਜਾਂ ਆਪਣੇ ਇਲਾਕੇ ਚੋਂ ਬਾਹਰ ਕਢਾ ਦਿਓ। ਫਿਦੈਲ ਕਾਸਤਰੋ ਨੂੰ ਕਿਹਾ ਸੁੱਟਣਾ ਨਹੀਂ। ਤੇ ਜਿਹੜੇ ਰੂਸੀ ਜਰਨੈਲ ਉੱਥੇ ਮਿਜ਼ਾਈਲਾਂ ਤੇ ਤੈਨਾਤ ਸੀ, ਉਹਨਾਂ ਜਹਾਜ਼ ਨੂੰ ਗੋਲੀ ਮਾਰ ਕੇ ਥੱਲੇ ਸੁੱਟ ਲਿਆ। ਗੱਲਾਂ ਦੋਸਤੋ ਜਦੋਂ ਜੰਗਾਂ ਦੀਆਂ ਆ ਜਾਂਦੀਆਂ, ਮੁੜ ਕੇ ਪੋਲੀਟੀਕਲ ਨੇਤਾਵਾਂ ਦੇ ਹੱਥ 'ਚ ਨਹੀਂ ਕੁਛ ਰਹਿ ਜਾਂਦਾ। ਜਿਹੜੇ ਜਰਨੈਲ ਹੁੰਦੇ, ਉਹ ਆਪਦੀ ਮਰਜ਼ੀ ਵੀ ਕਰਦੇ ਆ। ਜੌਨ ਕੈਨੇਡੀ ਪਰਮਾਣੂ ਯੁੱਧ ਰੋਕਣ ਡਿਆ ਤੇ ਅਮਰੀਕਾ ਦਾ ਜਰਨੈਲ ਬਿਆਨ ਦੇਣ ਡਿਆ ਵਾ, ਸਾਡੀ ਲੱਸੀ ਹੋ ਗਈ। ਗੱਲਬਾਤ ਅਗਲੀ ਵੀਡੀਓ 'ਚ ਸਾਰੀ ਕਰਾਂਗੇ। ਚੰਗੀ ਲੱਗੀ ਸ਼ੇਅਰ ਕਰਿਆ ਕਰੋ, ਸੁਣਿਆ ਕਰੋ। ਇਤਿਹਾਸ ਜਿਹੜਾ ਨਾ ਸਮਾਜ ਦਾ ਸੀਸਾ ਹੁੰਦਾ। ਜੰਗਾਂ ਜਦੋਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨਾ, ਇਰਾਕ ਵਾਲਿਆਂ ਤੋਂ ਪੁੱਛੋ, ਜਦੋਂ ਸੱਦਾਮ ਹੁਸੈਨ ਨੂੰ ਨਜ਼ਰਬੰਦ ਕਰਤਾ ਸੀ ਤੇ ਇੱਕ ਉੱਥੇ ਇਰਾਕ ਫੋਰ ਫੂਡ ਨਾਂ ਦੀ ਇੱਕ ਸੰਸਥਾ ਬਣੀ ਸੀ, ਜਿਹਨੇ ਉੱਥੇ ਬਗਦਾਦ ਦੇ ਆਲੇ ਦੁਆਲੇ ਲੋਕਾਂ ਨੂੰ ਖਾਣਾ ਪਹੁੰਚਾਉਣਾ ਸੀ। 10 ਬਿਲੀਅਨ ਦਾ ਉਹਦਾ ਬਜਟ ਸੀ ਤੇ ਲੋਕਾਂ ਨੂੰ ਕਿਹੜੀਆਂ ਦਵਾਈਆਂ, ਕਿਹੜਾ ਆਟਾ ਭੇਜਦੀ ਸੀ। ਜੋ ਆਪਦੇ ਰਾਜ ਦਾ ਮਜ਼ਾ, ਜਿੱਥੇ ਆਪਦਾ ਮਜ਼ਾ, ਉਹੋ ਹੀ ਹੁੰਦਾ ਆਪਦੇ ਦੇਸ਼ ਦਾ ਮਜ਼ਾ, ਆਪਦੇ ਕਾਨੂੰਨ ਦੇ ਵਿੱਚ ਰਹਿ ਕੇ। ਜਦੋਂ ਬੇਗਾਨਿਆਂ ਦੇ ਹੱਥ ਆ ਜਾਈਦੇ, ਅਗਲੇ ਪੀੜ ਦਿੰਦੇ ਫੜ ਕੇ। ਸੋ ਗੱਲਬਾਤ ਅੱਗੇ ਫੇਰ ਕਰਾਂਗੇ। ਸਤਿ ਸ੍ਰੀ ਅਕਾਲ।